ਜੇਕਰ ਤੁਸੀਂ ਵੀ ਮਨਾਲੀ ਚੱਲੇ ਹੋ ਤਾਂ ਉਸ ਤੋਂ ਜਾਣ ਤੋਂ ਪਹਿਲਾਂ ਇਹ ਖਬਰ ਜ਼ਰੂਰ ਦੇਖ ਲਓ। ਇਹ ਖਬਰ ਤੁਹਾਡੇ ਲਈ ਬਹੁਤ ਹੀ ਅਹਿਮ ਹੋਣ ਵਾਲੀ ਹੈ। ਕਿਤੇ ਤੁਸੀਂ ਵੀ ਮਨਾਲੀ ਵਿੱਚ ਜਾ ਕੇ ਉੱਥੇ ਫਸ ਨਾ ਜਾਣਾ, ਕਿਉਂਕਿ ਮੀਂਹ ਕਾਫੀ ਪੈ ਰਿਹਾ, ਜਿਸ ਦੇ ਕਾਰਨ ਹੁਣ ਬੀਤੀ ਰਾਤ ਖਬਰ ਸਾਹਮਣੇ ਆਈ ਕਿ ਤੇਜ਼ ਮੀਂਹ ਅਤੇ ਹੜ੍ਹ ਕਾਰਨ ਕਾਫੀ ਨੁਕਸਾਨ ਹੋ ਗਿਆ ਹੈ। ਬੱਦਲ ਫਟਿਆ ਹੈ, ਜਿਸ ਤੋਂ ਬਾਅਦ ਉੱਥੇ ਕਾਫੀ ਤਬਾਹੀ ਦੇਖਣ ਨੂੰ ਮਿਲੀ ਹੈ। ਲੋਕਾਂ ਦੇ ਘਰ ਦੇ ਘਰ ਪਾਣੀ ਵਿੱਚ ਰੁੜ ਗਏ ਨੇ, ਕਾਫੀ ਤਬਾਹੀ ਮਚ ਗਈ ਹੈ। ਅਚਾਨਕ ਦੇਰ ਰਾਤ ਮੀਂਹ ਆਉਂਦਾ ਹੈ, ਹੜ੍ਹ ਆਉਂਦੇ ਤੇ ਜਿਸ ਕਾਰਨ ਬੱਦਲ ਫਟ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਸਲੰਗਾ ਨਾਲਾ ਵਿੱਚ ਬੱਦਲ ਫਟਣ ਤੋਂ ਬਾਅਦ ਅੰਜਨੀ ਮਹਾਦੇਵ ਡਰੇਨ ਵਿੱਚ ਹੜ੍ਹ ਆ ਜਾਂਦਾ ਹੈ। ਇਸ ਕਾਰਨ ਲੇਹ ਮਨਾਲੀ ਹਾਈਵੇ ਬੰਦ ਹੋ ਜਾਂਦੇ ਨੇ। ਲੇਹ ਮਨਾਲੀ ਹਾਈਵੇ ਤੇ ਬਣੇ ਪੁਲ ਤੇ ਵੱਡੇ ਵੱਡੇ ਪੱਥਰ ਆ ਡਿੱਗੇ ਨੇ। ਖੁਸ਼ਕਿਸਮਤੀ ਵਾਲੀ ਗੱਲ ਇਹ ਹੈ ਕਿ ਹੜ੍ਹ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਪਰ ਇੱਕ ਪਾਵਰ ਪ੍ਰੋਜੈਕਟ ਨੂੰ ਨੁਕਸਾਨ ਜ਼ਰੂਰ ਪਹੁੰਚਿਆ। ਫਿਲਹਾਲ ਪ੍ਰਸ਼ਾਸਨ ਦੀ ਟੀਮ ਮੌਕੇ ਤੇ ਪਹੁੰਚ ਗਈ ਹੈ। ਜਾਣਕਾਰੀ ਅਨੁਸਾਰ ਅੱਧੀ ਰਾਤ ਨੂੰ ਹੋਈ ਭਾਰੀ ਬਰਸਾਤ ਤੋਂ ਬਾਅਦ ਅੰਜਨੀ ਮਹਾਦੇਵ ਡਰੇਨ ਵਿੱਚ ਹੜ੍ਹ ਆ ਗਿਆ। ਇਹ ਹੜ੍ਹ ਮਨਾਲੀ ਤੋਂ ਕਰੀਬ 15 ਕਿਲੋਮੀਟਰ ਅੱਗੇ ਦੇਖਿਆ ਗਿਆ। ਗਲੇਸ਼ੀਅਰ ਤੋਂ ਨਿਕਲਣ ਵਾਲੀ ਅੰਜਨੀ ਮਹਾਦੇਵ ਡਰੇਨ ਨੇ ਅੱਧੀ ਰਾਤ ਭਿਆਨਕ ਰੂਪ ਧਾਰਨ ਕਰ ਲਿਆ, ਜਿਸ ਤੋਂ ਬਾਅਦ ਉੱਥੇ ਵੱਡੇ ਵੱਡੇ ਪੱਥਰ ਨਾਲੇ ਵਿੱਚ ਆ ਡਿੱਗਦੇ ਨੇ ਤੇ ਪਾਣੀ ਵਿੱਚ ਵਹਿ ਜਾਂਦੇ। ਇਹਨਾਂ ਪੱਥਰਾਂ ਕਾਰਨ ਪਲਚਨ ਤੋਂ ਅੱਗੇ ਲੇਹ ਮਨਾਲੀ ਹਾਈਵੇ ਤੇ ਜਾਣ ਕਾਰਨ ਪੁਲ ਤੇ ਆਵਾਜਾਈ ਠੱਪ ਹੋ ਗਈ ਹੈ। ਹੜ੍ਹ ਕਾਰਨ ਇੱਥੇ ਕੁਝ ਘਰ ਅਤੇ ਇੱਕ ਬਿਜਲੀ ਪ੍ਰੋਜੈਕਟ ਨੂੰ ਵੀ ਕਾਫੀ ਨੁਕਸਾਨ ਪਹੁੰਚਿਆ ਹੈ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਵਾਹਨ ਸਥਿਤੀ ਆਰਮੀ ਕੈਂਪ 'ਚ ਵੀ ਉੱਚ ਅਧਿਕਾਰੀਆਂ ਨੇ ਸਾਇਰਨ ਵਜਾ ਕੇ ਲੋਕਾਂ ਨੂੰ ਸੁਚੇਤ ਕੀਤਾ ਅਤੇ ਲੋਕਾਂ ਨੇ ਅੱਧੀ ਰਾਤ ਨੂੰ ਸੜਕ ਕਿਨਾਰੇ ਖੜੇ ਵਾਹਨਾਂ ਨੂੰ ਵੀ ਹਟਾ ਦਿੱਤਾ। ਹਾਲਾਂਕਿ ਮਨਾਲੀ ਤੋਂ ਨੁਕਸਾਨ ਦੀਆਂ ਖਬਰਾਂ ਕਾਫੀ ਸਾਹਮਣੇ ਆਈਆਂ। ਮੌਸਮ ਵਿਭਾਗ ਨੇ ਅਗਲੇ 5 ਦਿਨਾਂ ਲਈ ਯੈਲੋ ਅਲਰਟ ਜਾਰੀ ਕਰ ਦਿੱਤਾ ਹੈ। ਪੁਲਿਸ ਪ੍ਰਸ਼ਾਸਨ ਨੇ ਜਾਣਕਾਰੀ ਸਾਂਝੀ ਕਰਦਿਆਂ ਹੋਇਆਂ ਦੱਸਿਆ ਹੈ ਕਿ ਮਨਾਲੀ 'ਚ ਢੁੱਡੀ ਤੋਂ ਪਲਚਨ ਤੱਕ ਬੱਦਲ ਫਟੇ ਹਨ ਅਤੇ ਇਸ ਕਾਰਨ ਲੇਹ ਮਨਾਲੀ ਹਾਈਵੇ ਦਾ ਇੱਕ ਹਿੱਸਾ ਪਾਣੀ ਵਿੱਚ ਰੁੜ ਕੇ ਤਬਾਹ ਹੋ ਗਿਆ ਅਤੇ ਅਜਿਹੀ ਸਥਿਤੀ 'ਚ ਰੋਹਤਾਂਗ ਪਾਸ ਤੋਂ ਲਾਹੌਲ ਤੱਕ ਆਵਾਜਾਈ ਰੋਕੀ ਜਾ ਰਹੀ ਹੈ। ਪੁਲਿਸ ਨੇ ਸੈਲਾਨੀਆਂ ਅਤੇ ਆਮ ਲੋਕਾਂ ਨੂੰ ਸਾਵਧਾਨ ਰਹਿਣ ਦੀ ਅਪੀਲ ਕੀਤੀ ਹੈ।
ਜੇਕਰ ਤੁਸੀਂ ਵੀ ਮਨਾਲੀ ਚੱਲੇ ਹੋ ਤਾਂ ਉਸ ਤੋਂ ਜਾਣ ਤੋਂ ਪਹਿਲਾਂ ਇਹ ਖਬਰ ਜ਼ਰੂਰ ਦੇਖ ਲਓ। ਇਹ ਖਬਰ ਤੁਹਾਡੇ ਲਈ ਬਹੁਤ ਹੀ ਅਹਿਮ ਹੋਣ ਵਾਲੀ ਹੈ, ਕਿਤੇ ਤੁਸੀਂ ਵੀ ਮਨਾਲੀ ਵਿੱਚ ਜਾ ਕੇ ਉੱਥੇ ਫਸ ਨਾ ਜਾਣਾ, ਕਿਉਂਕਿ ਮੀਂਹ ਕਾਫੀ ਪੈ ਰਿਹਾ, ਜਿਸ ਦੇ ਕਾਰਨ ਹੁਣ ਬੀਤੀ ਰਾਤ ਖਬਰ ਸਾਹਮਣੇ ਆਈ ਕਿ ਤੇਜ਼ ਮੀਂਹ ਅਤੇ ਹੜ੍ਹ ਕਾਰਨ ਕਾਫੀ ਨੁਕਸਾਨ ਹੋ ਗਿਆ ਹੈ। ਬੱਦਲ ਫਟਿਆ ਹੈ, ਜਿਸ ਤੋਂ ਬਾਅਦ ਉੱਥੇ ਕਾਫੀ ਤਬਾਹੀ ਦੇਖਣ ਨੂੰ ਮਿਲੀ ਹੈ। ਲੋਕਾਂ ਦੇ ਘਰ ਦੇ ਘਰ ਪਾਣੀ ਵਿੱਚ ਰੁੜ ਗਏ ਨੇ, ਕਾਫੀ ਤਬਾਹੀ ਮਚ ਗਈ ਹੈ। ਅਚਾਨਕ ਦੇਰ ਰਾਤ ਮੀਂਹ ਆਉਂਦਾ ਹੈ ਤੇ ਹੜ੍ਹ ਆਉਂਦੇ ਤੇ ਜਿਸ ਕਾਰਨ ਬੱਦਲ ਫਟ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਸਲੰਗਾ ਨਾਲਾ ਵਿੱਚ ਬੱਦਲ ਫਟਣ ਤੋਂ ਬਾਅਦ ਅੰਜਨੀ ਮਹਾਦੇਵ ਡਰੇਨ ਵਿੱਚ ਹੜ੍ਹ ਆ ਜਾਂਦਾ ਹੈ। ਇਸ ਕਾਰਨ ਲੇਹ ਮਨਾਲੀ ਹਾਈਵੇ ਬੰਦ ਹੋ ਜਾਂਦੇ ਨੇ। ਲੇਹ ਮਨਾਲੀ ਹਾਈਵੇ ਤੇ ਬਣੇ ਪੁਲ ਤੇ ਵੱਡੇ ਵੱਡੇ ਪੱਥਰ ਆ ਡਿੱਗੇ ਨੇ। ਖੁਸ਼ਕਿਸਮਤੀ ਵਾਲੀ ਗੱਲ ਇਹ ਹੈ ਕਿ ਹੜ੍ਹ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਪਰ ਇੱਕ ਪਾਵਰ ਪ੍ਰੋਜੈਕਟ ਨੂੰ ਨੁਕਸਾਨ ਜ਼ਰੂਰ ਪਹੁੰਚਿਆ। ਫਿਲਹਾਲ ਪ੍ਰਸ਼ਾਸਨ ਦੀ ਟੀਮ ਮੌਕੇ ਤੇ ਪਹੁੰਚ ਗਈ ਹੈ। ਜਾਣਕਾਰੀ ਅਨੁਸਾਰ ਅੱਧੀ ਰਾਤ ਨੂੰ ਹੋਈ ਭਾਰੀ ਬਰਸਾਤ ਤੋਂ ਬਾਅਦ ਅੰਜਨੀ ਮਹਾਦੇਵ ਡਰੇਨ ਵਿੱਚ ਹੜ੍ਹ ਆ ਗਿਆ। ਇਹ ਹੜ੍ਹ ਮਨਾਲੀ ਤੋਂ ਕਰੀਬ 15 ਕਿਲੋਮੀਟਰ ਅੱਗੇ ਦੇਖਿਆ ਗਿਆ। ਗਲੇਸ਼ੀਅਰ ਤੋਂ ਨਿਕਲਣ ਵਾਲੀ ਅੰਜਨੀ ਮਹਾਦੇਵ ਡਰੇਨ ਨੇ ਅੱਧੀ ਰਾਤ ਭਿਆਨਕ ਰੂਪ ਧਾਰਨ ਕਰ ਲਿਆ, ਜਿਸ ਤੋਂ ਬਾਅਦ ਉੱਥੇ ਵੱਡੇ ਵੱਡੇ ਪੱਥਰ ਨਾਲੇ ਵਿੱਚ ਆ ਡਿੱਗਦੇ ਨੇ ਤੇ ਪਾਣੀ ਵਿੱਚ ਵਹਿ ਜਾਂਦੇ। ਇਹਨਾਂ ਪੱਥਰਾਂ ਕਾਰਨ ਪਲਚਨ ਤੋਂ ਅੱਗੇ ਲੇਹ ਮਨਾਲੀ ਹਾਈਵੇ ਤੇ ਜਾਣ ਕਾਰਨ ਪੁਲ ਤੇ ਆਵਾਜਾਈ ਠੱਪ ਹੋ ਗਈ ਹੈ। ਹੜ੍ਹ ਕਾਰਨ ਇੱਥੇ ਕੁਝ ਘਰ ਅਤੇ ਇੱਕ ਬਿਜਲੀ ਪ੍ਰੋਜੈਕਟ ਨੂੰ ਵੀ ਕਾਫੀ ਨੁਕਸਾਨ ਪਹੁੰਚਿਆ ਹੈ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਵਾਹਨ ਸਥਿਤੀ ਆਰਮੀ ਕੈਂਪ 'ਚ ਵੀ ਉੱਚ ਅਧਿਕਾਰੀਆਂ ਨੇ ਸਾਇਰਨ ਵਜਾ ਕੇ ਲੋਕਾਂ ਨੂੰ ਸੁਚੇਤ ਕੀਤਾ ਅਤੇ ਲੋਕਾਂ ਨੇ ਅੱਧੀ ਰਾਤ ਨੂੰ ਸੜਕ ਕਿਨਾਰੇ ਖੜੇ ਵਾਹਨਾਂ ਨੂੰ ਹਟਾ ਦਿੱਤਾ। ਹਾਲਾਂਕਿ ਮਨਾਲੀ ਤੋਂ ਨੁਕਸਾਨ ਦੀਆਂ ਖਬਰਾਂ ਕਾਫੀ ਸਾਹਮਣੇ ਆਈਆਂ। ਮੌਸਮ ਵਿਭਾਗ ਨੇ ਅਗਲੇ 5 ਦਿਨਾਂ ਲਈ ਯੈਲੋ ਅਲਰਟ ਜਾਰੀ ਕਰ ਦਿੱਤਾ ਹੈ। ਪੁਲਿਸ ਪ੍ਰਸ਼ਾਸਨ ਨੇ ਜਾਣਕਾਰੀ ਸਾਂਝੀ ਕਰਦਿਆਂ ਹੋਇਆਂ ਦੱਸਿਆ ਹੈ ਕਿ ਮਨਾਲੀ 'ਚ ਢੁੱਡੀ ਤੋਂ ਪਲਚਨ ਤੱਕ ਬੱਦਲ ਫਟੇ ਹਨ ਅਤੇ ਇਸ ਕਾਰਨ ਲੇਹ ਮਨਾਲੀ ਹਾਈਵੇ ਦਾ ਇੱਕ ਹਿੱਸਾ ਪਾਣੀ ਵਿੱਚ ਰੁੜ ਕੇ ਤਬਾਹ ਹੋ ਗਿਆ ਅਤੇ ਅਜਿਹੀ ਸਥਿਤੀ 'ਚ ਰੋਹਤਾਂਗ ਪਾਸ ਤੋਂ ਲਾਹੌਲ ਤੱਕ ਆਵਾਜਾਈ ਰੋਕੀ ਜਾ ਰਹੀ ਹੈ। ਪੁਲਿਸ ਨੇ ਸੈਲਾਨੀਆਂ ਅਤੇ ਆਮ ਲੋਕਾਂ ਨੂੰ ਸਾਵਧਾਨ ਰਹਿਣ ਦੀ ਅਪੀਲ ਕੀਤੀ।